ਸੱਚਖੰਡ ਸ੍ਰੀ ਦਰਬਾਰ ਸਾਹਿਬ ਨੂੰ ਬੰਬ ਨਾਲ ਉਡਾਉਣ ਦੀ ਮਿਲੀਆਂ ਧਮਕੀਆਂ ਤੋਂ ਬਾਅਦ ਅੰਮ੍ਰਿਤਸਰ ਤੋਂ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਨੇ ਹਰਮੰਦਰ ਸਾਹਿਬ ਵਿਖੇ ਮੱਥਾ ਟੇਕਿਆ, ਨਤਮਸਤਕ ਹੋ ਕੇ ਅਰਦਾਸ ਕੀਤੀ। ਉਹਨਾਂ ਮੀਡੀਆ ਨਾਲ ਗੱਲਬਾਤ ਕਰਦਿਆਂ ਆਤੰਕੀ ਧਮਕੀਆਂ ਦੀ ਸਖਤ ਨਿੰਦਾ ਕੀਤੀ ਅਤੇ ਸਾਂਝਾ ਕੀਤਾ ਕਿ ਉਹ ਐਸਜੀਪੀਸੀ ਪ੍ਰਧਾਨ ਨਾਲ ਵੀ ਮੁਲਾਕਾਤ ਕਰਕੇ ਆਏ ਨੇ ਤਾਂ ਜੋ ਸੁਰੱਖਿਆ ਦੇ ਮਾਮਲੇ ਦੇ ਉੱਤੇ ਗੰਭੀਰਤਾ ਨਾਲ ਗੱਲ ਕੀਤੀ ਜਾਵੇ। ਔਜਲਾ ਨੇ ਕਿਹਾ ਕਿ ਹਰਮੰਦਰ ਸਾਹਿਬ ਮਨੁੱਖਤਾ ਦਾ ਕੇਂਦਰ ਹੈ, ਜਿੱਥੇ ਧਰਮ, ਜਾਤ ਜਾਂ ਵੰਡ ਤੋਂ ਉੱਪਰ ਉੱਠ ਕੇ ਹਰ ਵਰਗ ਦੇ ਲੋਕ ਆ ਕੇ ਮੱਥਾ ਟੇਕਦੇ ਨੇ। ਉਹਨਾਂ ਆਖਿਆ ਕਿ ਇਹ ਥਾਂ ਇੱਕੋ ਪਰਮਾਤਮਾ ਦੀ ਹੋਣ ਦਾ ਅਹਿਸਾਸ ਕਰਵਾਉਂਦਾ ਹੈ ਅਤੇ ਇੱਥੇ ਮਿਲਣ ਵਾਲੀ ਆਤਮਿਕ ਸ਼ਾਂਤੀ ਕਿਸੇ ਹੋਰ ਥਾਂ ਤੇ ਨਹੀਂ ਮਿਲਦੀ। ਉਹਨਾਂ ਨੇ ਆਤੰਕੀ ਧਮਕੀਆਂ ਦੇ ਪਿੱਛੇ ਲੁਕੇ ਤੱਤਾਂ ਨੂੰ ਮਨੁੱਖਤਾ ਵਿਰੋਧੀ ਕਰਾਰ ਦਿੰਦਿਆਂ ਕਿਹਾ ਕਿ ਜਿਹੜੇ ਲੋਕ ਮਨੁੱਖਤਾ ਨੂੰ ਧਮਕਾਉਂਦੇ ਨੇ, ਉਹ ਕਿਸੇ ਵੀ ਧਰਮ ਜਾਂ ਸੰਸਕਾਰ ਨਾਲ ਨਹੀਂ ਜੁੜੇ ਹੁੰਦੇ। ਔਜਲਾ ਨੇ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਐਸੇ ਅਨਸਰਾਂ ਖਿਲਾਫ ਸਖਤ ਕਦਮ ਚੁੱਕੇ ਜਾਣੇ ਚਾਹੀਦੇ ਨੇ। ਇਸ ਮੌਕੇ ਨਤਮਸਤਕ ਹੋਣ ਮਗਰੋਂ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਔਜਲਾ ਨੇ ਹੋਰ ਕਿਹੜੇ ਮੁੱਦੇ ਚੁੱਕੇ ਨੇ, ਕਿਸ ਤੇ ਨਿਸ਼ਾਨੇ ਵਿੰਨੇ ਨੇ, ਤੁਸੀਂ ਇੱਕ ਵਾਰ ਉਹ ਵੀ ਸੁਣੋ।
ਦੇਖੋ, ਪਹਿਲੀ ਗੱਲ ਤੇ ਇਹ ਹੈ ਕਿ ਇਹ ਜਿਸ ਜਗ੍ਹਾ ਤੇ ਅਸੀਂ ਖੜ੍ਹੇ ਹਾਂ, ਇਹ ਮੁਕੱਦਸ ਸਥਾਨ ਜਿਹੜਾ, ਇਹ ਪਵਿੱਤਰ ਸਥਾਨ ਜਿਹੜਾ ਹੈ, ਇਹ ਪਰਮਾਤਮਾ ਦੀ ਹੋਂਦ ਦਾ ਕੇਂਦਰ ਹੈ। ਇਸ ਹਰਿਮੰਦਰ ਸਾਹਿਬ ਦੇ ਵਿੱਚ ਸਮੁੱਚੀ ਮਾਨਵਤਾ ਦੇ ਭਲੇ ਵਾਸਤੇ ਕੀਰਤਨ ਦਾ ਪ੍ਰਵਾਹ ਹੁੰਦਾ ਹੈ, ਅਰਦਾਸ ਬੇਨਤੀਆਂ ਹੁੰਦੀਆਂ ਨੇ ਔਰ ਸਮੁੱਚੀ ਮਾਨਵਤਾ ਬਗੈਰ ਕਿਸੇ ਵਰਗ ਤੋਂ, ਬਗੈਰ ਕਿਸੇ ਧਰਮ ਦੀ ਸੋਚ ਰੱਖਦੇ ਹੋਏ ਇਸ ਥਾਂ ਤੇ ਨਤਮਸਤਕ ਹੁੰਦੇ ਨੇ। ਇਹ ਮਾਨਵਤਾ ਦਾ ਕੇਂਦਰ ਹੈ ਔਰ ਦੇਸ਼ ਚੋਂ ਹੀ ਨਹੀਂ, ਵਿਦੇਸ਼ਾਂ ਦੇ ਵਿੱਚੋਂ ਵੀ, ਇਕੱਲੇ ਸਾਡੇ ਸਿੱਖ ਜਗਤ ਦੇ ਜਾਂ ਇੰਡੀਅਨ ਜਾਂ punjabi ਜਾਂ ਉਹ ਹੀ ਨਹੀਂ ਇਕੱਲੇ, ਦੂਸਰੇ ਧਰਮਾਂ ਦੇ ਲੋਕ ਵੀ ਇੱਥੇ ਲਗਾਤਾਰ ਇੱਥੇ ਇਸ ਦਰਸ਼ਨ ਨੂੰ ਆਉਂਦੇ ਨੇ ਔਰ ਜਦੋਂ ਹੋ ਕੇ ਜਾਂਦੇ ਨੇ, ਉਹ ਇਸ ਗੱਲ ਦੀ ਤਾਕੀਦ ਕਰਦੇ ਨੇ ਕਿ ਜੋ ਸ਼ਾਂਤੀ ਜੋ ਮਨ ਦੇ ਵਿੱਚ ਇੱਥੇ ਬਹਿ ਕੇ ਮਿਲੀ ਹੈ, ਕਿਤੇ ਹੋਰ ਨਹੀਂ ਮਿਲਦੀ। ਸਾਰੇ ਧਰਮਾਂ ਦਾ ਸਤਿਕਾਰ ਹੈ, ਸਾਰੇ ਧਰਮਾਂ ਦਾ ਸਤਿਕਾਰ ਸਾਡੇ ਮਨਾਂ 'ਚ ਬਰਾਬਰ ਹੈ, ਪਰ ਇਸ ਜਗ੍ਹਾ ਦੀ ਇੱਕ ਵਿਲੱਖਣ ਪਹਿਚਾਣ ਹੈ। ਚਾਰ ਦਰਵਾਜ਼ੇ ਸਮੁੱਚੀ ਵਰਗਾਂ ਦਾ, ਸਮੁੱਚੇ ਧਰਮਾਂ ਦਾ ਸਤਿਕਾਰ ਦਾ ਸਾਨੂੰ ਹੋਂਦ ਦੇ ਵਿੱਚ ਪ੍ਰਗਟਾਉਂਦਾ ਹੈ। ਜਦੋਂ ਅਸੀਂ ਨਿਉ ਕੇ ਜਾਂਦੇ ਹਾਂ, ਸਾਨੂੰ ਨਿਮਰਤਾ ਸਿਖਾਉਂਦਾ ਹੈ। ਵਿਸ਼ਾਲ ਹਿਰਦੈ ਜਿਹੜਾ ਸਰੋਵਰ ਹੈ, ਉਹਦੀ ਸਾਨੂੰ ਸੰਦੇਸ਼ ਮਿਲਦਾ ਹੈ। ਔਰ ਇਹੋ ਜਿਹੀ ਜਗ੍ਹਾ ਤੇ ਇੱਕ ਅੱਤਵਾਦੀ ਵੱਲੋਂ, ਮੈਂ ਤਾਂ ਉਹਨੂੰ ਅੱਤਵਾਦੀ ਕਹੂੰਗਾ ਕਿਉਂਕਿ ਜਿਹੜਾ ਬੰਦਾ ਆਤੰਕ ਫੈਲਾਉਂਦਾ ਅੱਤਵਾਦੀ ਹੁੰਦਾ ਹੈ, ਉਹਦੇ ਵੱਲੋਂ ਬਾਰ-ਬਾਰ ਈਮੇਲ ਭੇਜ ਕੇ ਥ੍ਰੈਟ ਕਰਨੀ ਆ, ਇਹ ਬਹੁਤ ਮਾੜੀ ਗੱਲ ਹੈ। ਔਰ ਅਜਿਹੇ ਲੋਕਾਂ ਦਾ ਇੱਕ ਪੱਕਾ ਇਲਾਜ ਸਰਕਾਰ ਵੱਲੋਂ ਹੋਣਾ ਚਾਹੀਦਾ। ਔਰ ਇਹ ਲੋਕ ਜਿਹੜੇ ਹੁੰਦੇ ਕਿਸੇ ਧਰਮ ਜਾਤ ਦੇ ਨਾਲ ਸੰਬੰਧ ਨਹੀਂ ਰੱਖਦੇ। ਇਹਨਾਂ ਲੋਕਾਂ ਦਾ ਕੋਈ ਮਨੁੱਖਤਾ ਦੇ ਨਾਲ ਨੇੜਤਾ ਦਾ ਵਾਸਤਾ ਵੀ ਨਹੀਂ ਹੁੰਦਾ। ਇਹ ਲੋਕ ਮਨੁੱਖ ਨੂੰ ਕਤਲ ਕਰਨ ਲੱਗਿਆਂ, ਕੁਛ ਮਾੜੀ ਘਟਨਾ ਨੂੰ ਅੰਜਾਮ ਦੇਣ ਲੱਗਿਆਂ, ਇਹਨਾਂ ਦੇ ਮਨ 'ਚ ਰੱਤੀ ਭਰ ਵੀ ਡਰ ਖੌਫ ਨਾਂ ਦੀ ਚੀਜ਼ ਨਹੀਂ ਹੁੰਦੀ। ਜਦੋਂ ਆਪਾਂ ਅੱਜ ਕੱਲ੍ਹ ਤੁਸੀਂ ਵੇਖਦੇ ਜੇ ਮੀਡੀਆ ਦੇ ਉੱਤੇ ਕਈ ਚੀਜ਼ਾਂ ਦੀ ਸਾਨੂੰ ਇਹਨਾਂ ਅੱਤਵਾਦੀਆਂ ਵੱਲੋਂ ਜੋ ਕਾਰਵਾਈ ਕੀਤੀਆਂ ਜਾਂਦੀਆਂ ਉਹ ਦੇਖਣ ਨੂੰ ਮਿਲਦੀਆਂ ਨੇ। ਸੋ ਉਹਦੇ ਸੰਦਰਭ ਦੇ ਵਿੱਚ ਸਾਰੇ ਰਲ ਕੇ ਇਹਦੀ ਕੋਸ਼ਿਸ਼ ਕਰ ਰਹੇ ਹਾਂ ਔਰ ਅਸੀਂ ਵੀ ਲੈਟਰਸ ਲਿਖੀਆਂ ਨੇ ਸਰਕਾਰ ਨੂੰ ਔਰ ਪਰਮਾਤਮਾ ਦੇ ਘਰ ਹੋਵੇ ਕੁਛ ਨਾ, ਅਰਦਾਸ ਬੇਨਤੀਆਂ ਵੀ ਕੀਤੀਆਂ ਨੇ। ਮੈਂ ਬਾਹਰ ਸੀ, ਮੈਂ ਅਰਦਾਸ ਬੇਨਤੀ ਵੀ, ਅਸੀਂ ਵੀ ਗੁਰੂ ਮਹਾਰਾਜ ਦੇ ਘਰ ਨਤਮਸਤਕ ਹੋਣ ਆਏ ਹਾਂ।
ਜੀ ਔਜਲਾ ਸਾਹਿਬ, ਜਿਹੜੇ ਤੁਸੀਂ ਚਿੱਠੀ ਲਿਖੀ ਸੀ ਉਸ ਵਿੱਚ ਕਿਹਾ ਸੀਗਾ ਕਿ ਕੇਂਦਰੀ ਜਿਹੜੀਆਂ ਸੁਰੱਖਿਆ ਬਲ ਨੇ ਉਹ ਦਰਬਾਰ ਸਾਹਿਬ, ਹਾਂ, ਉਹ ਕਲੀਅਰ ਕਰ ਦਿਓ।
ਦੇਖੋ, ਦੋ ਚੀਜ਼ਾਂ ਨੇ, ਮੈਂ ਕਲੀਅਰ ਕਰਨ ਲੱਗਾ ਉਹੀ ਗੱਲ ਤੁਹਾਡੀ। ਤੁਸੀਂ ਪਹਿਲੀ ਗੱਲ ਤੇ ਕਿਸੇ ਨੇ ਉਹਨੂੰ ਚਿੱਠੀ ਨੂੰ ਗਹਿਰਾਈ ਨਾਲ ਪੜ੍ਹਿਆ ਹੀ ਨਹੀਂ ਵੀ ਇੱਕ HM ਨੂੰ ਲਿਖੀ ਵੇਖ ਕੇ ਤੇ ਦਵਾ ਦਵ ਉਹਦੇ ਤੇ ਸਾਰੇ ਰਿਐਕਸ਼ਨ ਹੋ ਗਏ ਕਿ ਪਰਮਾਨੈਂਟ ਫੋਰਸਸ ਲੱਗ ਜਾਣ। ਉੱਤੇ ਲਿਖਿਆ immediate and permanent security solutions. ਹੁਣ ਸੋਲੂਸ਼ਨਸ ਕੀ ਮੰਗੇ ਉਹਦੇ 'ਚ? Number 1, high secure sacred temple, ਵੀ ਹਾਈ ਸਿਕਿਉਰ ਕਰੋ। ਹਾਈ ਟੈਕ ਸਰਵੇਲੈਂਸ ਇਨਫਰਾਸਟ੍ਰਕਚਰ ਚਾਹੀਦਾ ਜਿਹੜਾ ਬੰਬ ਨੂੰ, RDX ਨੂੰ, ਕੋਈ ਗਲਤ ਬੰਦਾ ਹੈ ਉਹਦੀ ਸਕੈਨਿੰਗ ਕਰੇ। ਇਮੀਡੀਏਟ ਕੋਈ ਪ੍ਰੋਬਲਮ ਆਉਂਦੀ ਹੈ ਤੇ ਸਾਨੂੰ ਡਰੋਨ ਵਗੈਰਾ ਸਿਸਟਮ ਇੱਥੇ ਰੈਡੀ ਰੱਖਣਾ ਚਾਹੀਦਾ। ਪਰਮਾਨੈਂਟ ਸਿਕਿਉਰਿਟੀ ਸੈੱਲ ਕੋਆਰਡੀਨੇਸ਼ਨ, ਜਿਹੜਾ ਆਪਸ ਦੇ ਵਿੱਚ ਹੁਣ ਜਦੋਂ ਕੋਈ ਮੁਸ਼ਕਲ ਆਉਂਦੀ, ਦਿੱਲੀਓਂ ਚੱਲਦੇ ਆ, ਕੋਈ BSF ਤੋਂ ਆਉਂਦਾ, ਕੋਈ ਚੰਡੀਗੜ੍ਹੋਂ ਆਉਂਦਾ, ਇੱਥੇ ਇੱਕ ਪਰਮਾਨੈਂਟ ਸਿਕਿਉਰਿਟੀ ਸੈੱਲ ਹੋਣਾ ਚਾਹੀਦਾ। ਜੇ ਕੋਈ ਘਟਨਾ ਕੋਈ 19 ਇੱਕੀ ਵੀ ਹੁੰਦੀ ਹੈ ਤੇ ਤੁਰੰਤ ਹਰਕਤ 'ਚ ਸਾਰਾ ਸਿਸਟਮ ਆ ਜੇ। ਅੱਛਾ, ਇਨਵੈਸਟੀਗੇਸ਼ਨ ਕਰਕੇ ਉਹਨਾਂ ਨੂੰ ਜਲਦੀ ਤੋਂ ਜਲਦੀ ਅਰੈਸਟ ਕਰਨਾ ਚਾਹੀਦਾ, ਕੋਈ ਇਹਦੇ 'ਚ ਦੇਰੀ ਨਹੀਂ ਹੋਣੀ ਚਾਹੀਦੀ। ਇਸ ਪਰਮਾਤਮਾ ਦੇ ਘਰ ਨੂੰ ਅਸੀਂ ਜਦੋਂ ਪਾਕਿਸਤਾਨ ਨੇ ਅਟੈਕ ਕੀਤਾ ਅੰਮ੍ਰਿਤਸਰ ਦੇ ਉੱਤੇ, ਤੇ ਅਸੀਂ ਉਦੋਂ ਵੀ ਉਸ ਤੋਂ ਬਾਅਦ ਮੰਗ ਕੀਤੀ ਕਿ ਸਾਨੂੰ ਨੋ ਵਾਰ ਜ਼ੋਨ ਡਿਕਲੇਅਰ ਕੀਤਾ ਜਾਵੇ ਵੈਟੀਕਨ ਸਿਟੀ ਦੀ ਤਰ੍ਹਾਂ, ਔਰ ਇਹਦਾ ਮੁੱਦਾ ਜਿਹੜਾ ਹੈ ਸਾਡੀ ਭਾਰਤ ਸਰਕਾਰ ਲੈ ਕੇ ਜਾਵੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ, ਕਿਉਂਕਿ ਉੱਥੋਂ ਹੀ ਹੋਣਾ ਹੈ। ਇੱਕ ਕੁਇਕ ਰਿਐਕਸ਼ਨ ਟੀਮ ਹੋਣੀ ਚਾਹੀਦੀ ਹੈ ਬੰਬ ਡਿਸਪੋਜ਼ਲ, ਜਿਹੜੀ ਇਮੀਡੀਏਟ ਇੱਥੇ ਹੋਵੇ। ਹੁਣ ਮੈਨੂੰ ਦੱਸੋ ਇੱਥੇ ਫੋਰਸਸ ਮੈਂ ਕਿੱਥੇ ਲਿਖੀਆਂ ਜੀ? ਦੂਜੀ ਗੱਲ ਦੇਖੋ, ਜਦੋਂ ਇਹੋ ਜਿਹੀ ਭੀੜ ਪਵੇ ਨਾ, ਸਾਨੂੰ ਤਾਕਤ ਪੂਰੀ ਲਾਉਣੀ ਚਾਹੀਦੀ ਹੈ ਕਿਸੇ ਵੀ ਇਹੋ ਜਿਹੇ ਲੋਕਾਂ ਨਾਲ ਲੜਨ ਦੀ। ਦੇਖੋ, ਅਸੀਂ ਕੋਈ ਵੀ ਕੁਤਾਹੀ ਨਹੀਂ ਵਰਤ ਸਕਦੇ ਇਸ ਘਰ ਦੀ ਸੁਰੱਖਿਆ ਵਾਸਤੇ, ਫਿਰ ਅਸੀਂ ਤੇ ਹੋਏ ਹੀ ਨਾ। ਜੇ ਪਰਮਾਤਮਾ ਨੇ ਸਾਨੂੰ ਇੰਨਾ ਕੁਝ ਦਿੱਤਾ, ਜੇ ਸਮਰੱਥ ਬਣਾਇਆ ਆ, ਤੇ ਜੇ ਅਸੀਂ ਕੋਸ਼ਿਸ਼ ਕਰ ਹੀ ਨਹੀਂ ਸਕਦੇ, ਅਸੀਂ ਪਿੱਠ ਕਰਕੇ ਬਹਿ ਜਾਂਗੇ ਕਿਸੇ ਸਿਸਟਮ ਵੱਲ, ਇਹ ਗਲਤ ਨਹੀਂ ਨਾ ਬਣਦੀ ਜੀ। ਹੁਣ ਜੇ ਸਾਨੂੰ ਭਾਰਤ, ਜੇ ਸਾਡੀ ਜੰਗ ਹੋਈ ਹੈ ਪਾਕਿਸਤਾਨ ਨਾਲ, ਤੇ ਸਾਰੀ ਆਰਮੀ ਇੱਥੇ ਸੀ, ਜੰਗ ਮੁੱਕ ਗਈ, ਉਹ ਚਲੇ ਗਏ। ਸੋ ਅਸੀਂ ਇਹਨਾਂ ਚੀਜ਼ਾਂ ਨੂੰ ਗਲਤ ਜਿਹੜੀ ਕੁਛ ਤਰੀਕੇ ਨਾਲ ਦੇਖਿਆ, ਉਹਦੇ ਹਰ ਇੱਕ ਦਾ ਆਪਣਾ ਤਰੀਕਾ ਹੈ, ਪਰ ਮੇਰਾ ਤੇ ਮੰਨਣਾ ਜੀ, ਜੇ ਅਸੀਂ ਇਸ ਗੁਰੂ ਘਰ ਦੀ ਸਿਕਿਉਰਿਟੀ ਵਾਸਤੇ ਇੱਕ ਰੱਤੀ ਭਰ ਵੀ ਕਿਸੇ ਨਾਲ ਕੰਪਰੋਮਾਈਜ਼ ਨਹੀਂ ਕਰ ਸਕਦੇ।
ਪਰ ਤੁਹਾਨੂੰ ਲੱਗਦਾ ਕਿ ਗੁਰੂ ਘਰ ਦੇ ਮੁੱਦੇ ਨੂੰ ਸਿਆਸੀ ਮੁੱਦਾ ਨਹੀਂ ਬਣਾਉਣਾ ਚਾਹੀਦਾ?
ਦੂਜੀ ਵੇਖੋ, ਉਹਨਾਂ ਦਾ ਕੰਮ ਹੈ। ਮੈਂ ਦੇਖੋ, ਮੈਂ ਇਹਨਾਂ ਚੀਜ਼ਾਂ ਤੋਂ ਬਹੁਤ ਦੂਰ ਹੈ, ਮੈਨੂੰ ਬਹੁਤ ਡਰ ਲੱਗਦਾ ਹੈ ਇਸ ਘਰ ਤੇ ਖੜ੍ਹਿਆ। ਮੈਂ ਕਿਹਾ ਤੁਸੀਂ ਵੇਖੋ, ਮੈਂ ਜਦੋਂ ਵੀ ਆਇਆ, ਭਾਵੇਂ ਮੈਨੂੰ ਟਿਕਟ ਮਿਲੇ, ਚਾਹੇ ਮੈਂ ਸ਼ੁਕਰਾਨਾ ਕਰਨਾ ਵਾ, ਤੁਸੀਂ ਮੈਨੂੰ ਇਕੱਲੇ ਨੂੰ ਆਉਂਦੇ ਵੇਖਿਆ ਹੋਊਗਾ, ਜਾਂ ਕੋਈ ਭੈਣ ਭਰਾ ਕੋਈ ਨਾਲ ਇੱਕ ਦੋ ਹੋ ਜਾਂਦੇ। ਹੁਣ ਕਦੀ ਮੈਨੂੰ ਕੋਈ ਦੀ ਭੀੜ ਚ ਆਉਂਦੇ ਦੇਖਿਆ ਜੀ?
ਅੱਜ ਵੀ ਤੁਹਾਡੇ ਵੱਲੋਂ ਕੋਈ ਸੱਦਾ ਨਹੀਂ ਦਿੱਤਾ ਗਿਆ।
ਮੈਂ ਡਰਦਾ ਇਹਨਾਂ ਗੁਰੂ, ਇਹ ਬੜੇ ਪਵਿੱਤਰ ਸਥਾਨ ਨੇ, ਇੱਥੇ ਅਸੀਂ ਬਹੁਤ ਛੋਟੇ ਹਾਂ ਕਿ ਤਿਨਕੇ ਦੇ ਮਾਫਕ ਹਾਂ। ਸੋ ਇਹਨਾਂ ਚੀਜ਼ਾਂ ਦੇ ਉੱਤੇ ਰਾਜਨੀਤੀ ਕਿਸੇ ਬੰਦੇ ਨੂੰ ਵੀ ਨਹੀਂ ਕਰਨੀ ਚਾਹੀਦੀ, ਇਹਦੀ ਭਾਵੁਕਤਾ ਨੂੰ ਸਮਝੋ। ਹੁਣ ਦੇਖੋ, ਇੰਨੇ ਜਿਹੜੇ ਸਰਵੇਲੈਂਸ ਸਿਸਟਮ ਕਹਿਣ ਡਏ, ਕਰੋੜਾਂ ਦਾ ਬਜਟ ਹੈ, ਠੀਕ ਹੈ ਜੀ। ਔਰ ਮੇਰਾ ਮੰਨਣਾ ਕਿ ਜੇ ਕੇਂਦਰ ਸਰਕਾਰ ਦਵੇ ਕਿਉਂ ਨਾ ਇੱਥੇ ਬਣਵਾ ਕੇ ਸਾਨੂੰ ਜੀ, ਉਹਦਾ ਫਰਜ਼ ਬਣਦਾ ਆ, ਉਹੀ ਟੈਕਸ ਪੇਅਰ ਹੈ ਉਹਦੇ। ਦੂਜੀ ਗੱਲ, ਸਾਨੂੰ ਕਿਸੇ ਇਹ ਨਹੀਂ ਗੱਲ ਕਿ ਕਿਸੇ ਫੋਰਸ ਤੇ ਘੱਟ ਭਰੋਸਾ, ਕਿਸੇ ਤੇ ਜ਼ਿਆਦਾ, ਪਰ ਜਿਹੜਾ ਸਿਸਟਮ ਜਿਹਦੇ ਕੋਲ ਹੈਗਾ ਉਹਨੇ ਹੀ ਲੜਨਾ ਹੈ ਉਹਦੇ ਨਾਲ। ਹੁਣ ਜੇ ਬੰਬ ਸਕੁਐਡ ਦੀ ਗੱਲ ਆਉਂਦੀ ਹੈ, ਤੁਹਾਡੇ ਸਾਹਮਣੇ ਕੱਲ੍ਹ ਦੇ ਨਹੀਂ ਪੁਲਿਸ ਕਮਿਸ਼ਨਰ ਕਹਿ ਰਹੇ ਕਿ BSF ਨਾਲ ਮੇਰੀ ਗੱਲ ਹੋ ਗਈ ਹੈ ਜੀ, ਉਹ ਆਏ ਨਹੀਂ ਜੀ, ਆਰਮੀ ਉਹਨਾਂ ਨਾਲ ਔਨ ਫਲੋਰ ਹੈ ਜੀ।
ਵਾਈਟ ਲਾਈਵ ਹੈਗਾ ਜੀ।
ਕਿਉਂ ਆ? ਕਿਉਂਕਿ ਜਿਹੜੇ ਚੀਜ਼ ਉਹਨਾਂ ਕੋਲ ਹੈ, ਉਹਨਾਂ ਕੋਲ ਇੰਸਟਰੂਮੈਂਟ ਨੇ, ਆਪਣੇ ਲੋਕਲ ਫੋਰਸਸ ਕੋਲ ਨਹੀਂ ਹੁੰਦੇ। ਸੋ ਇਹਨਾਂ ਚੀਜ਼ਾਂ ਨੂੰ ਬੜੀ ਸਮਝਣ ਦੀ ਲੋੜ ਹੈ। ਇਹ ਜਿਹੜੀ ਜਿਸ ਜਗ੍ਹਾ ਤੇ ਖੜ੍ਹੇ ਆ, ਇੱਥੇ ਸਮੁੱਚੀ ਮਾਨਵਤਾ ਦਾ ਜਦੋਂ ਸੰਦੇਸ਼ ਹੈ ਤੇ ਇਸ ਜਗ੍ਹਾ ਵਾਸਤੇ ਕੋਈ ਉੱਚਾ ਨੀਵਾਂ ਨਹੀਂ ਹੈਗਾ। ਇੱਥੇ ਨਾ ਤੇ ਜਾਤ ਪਾਤ ਦੀ ਕੋਈ ਗੱਲ ਹੈ, ਜਿਹੜੇ ਲੋਕ ਕੋਈ ਇਹਨੂੰ ਕਦੀ ਕਿਸੇ ਚੀਜ਼ ਨਾਲ, ਠੀਕ ਹੈ ਸਾਡਾ ਸਿੱਖਾਂ ਦਾ ਇੱਕ ਕੇਂਦਰ ਹੈ, ਪਰ ਇਹਦੀ ਜਿਹੜੀ ਇਹਦੀ ਪ੍ਰਮਾਣਤਾ ਆ ਉਹ ਸਮੁੱਚੀਆਂ ਜਾਤਾਂ ਧਰਮਾਂ ਵੱਲੋਂ ਆ। ਔਰ ਗੁਰੂ ਮਹਾਰਾਜ ਦਾ, ਗੁਰੂ ਨਾਨਕ ਦਾ ਸੰਦੇਸ਼ ਵੀ ਸਾਰਿਆਂ ਦਾ ਆ, ਜਿਹੜਾ ਵੀ ਇੱਥੇ ਆਉਂਦਾ ਉਹਦਾ ਆ, ਉਹ ਮਨੁੱਖਤਾ ਦੀ ਗੱਲ ਕਰਦੇ ਆ। ਤੇ ਕੋਈ ਵੀ ਬੰਦਾ ਜਿਹੜਾ ਵਰਗਾਂ ਨਾਲ ਜੋੜ ਕੇ ਵੇਂਹਦਾ, ਮੇਰਾ ਮੰਨਣਾ ਹੈ ਕਿ ਇਸ ਸਥਾਨ ਨੂੰ ਕਿਸੇ ਵੀ ਚੀਜ਼ ਨਾਲ ਨਹੀਂ ਜੋੜਨਾ ਚਾਹੀਦਾ। ਇਹ ਮਨੁੱਖਤਾ ਦਾ ਕੇਂਦਰ ਹੈ ਔਰ ਮਨੁੱਖਤਾ ਦੀ ਬਾਣੀ ਦਾ ਪ੍ਰਵਾਹ ਹੋ ਰਿਹਾ ਆ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ। ਔਰ ਉਹ ਬਾਣੀ ਤੇ ਕਿਤੇ ਵੀ ਕਿਸੇ ਦੇ ਵਰਗ ਦੀ ਗੱਲ ਨਹੀਂ ਕੀਤੀ ਜਾਂਦੀ, ਉੱਥੇ ਸਿਰਫ ਮਨੁੱਖਤਾ ਦੀ ਭਲੇ ਦੀ ਗੱਲ ਹੁੰਦੀ ਹੈ ਤੇ ਆਪਾਂ ਨੂੰ ਉਹਦੇ ਤੱਕ ਹੀ ਰੱਖਣਾ ਚਾਹੀਦਾ। ਔਰ ਜੀ ਤੋੜ ਮੈਂ ਫੇਰ ਕਹਾਂ, ਚਾਹੇ ਇੰਡੀਅਨ ਗੌਰਮੈਂਟ ਹੈ ਚਾਹੇ ਸਟੇਟ ਗੌਰਮੈਂਟ ਹੈ, ਜੀ ਤੋੜ ਇੱਕ ਰੱਤੀ ਭਰ ਵੀ ਫਰਕ ਨਹੀਂ ਰਹਿਣਾ ਚਾਹੀਦਾ ਵੀ ਕੋਈ ਬੰਦਾ ਇਹ ਹਮਾਕਤ ਕਰ ਜੇ ਵੀ ਯਾਰ ਤੁਹਾਨੂੰ ਦੱਸਿਆ ਵੀ ਸੀ, ਮੇਲ ਵੀ ਕੀਤੀਆਂ, ਤੁਸੀਂ ਕੀ ਕਰ ਲਿਆ। ਇਹ ਨਹੀਂ ਕੰਪਰੋਮਾਈਜ਼ ਹੋ ਸਕਦਾ ਕਿਸੇ ਕੀਮਤ ਤੇ।
ਔਜਲਾ ਸਾਹਿਬ, ਇਸ ਤੋਂ ਬਾਅਦ ਕੋਈ ਹੋਰ ਈਮੇਲ ਤੁਹਾਨੂੰ ਆਈ ਹੈ ਕੋਈ?
ਅਜੇ ਤੇ ਨਹੀਂ ਆਈ ਕੋਈ। ਇੱਕ ਆਈ ਸੀ ਉਦੋਂ ਜਿੱਦਣ ਇੱਥੇ ਆਈ, ਉਹ ਤੋਂ ਪਹਿਲਾਂ ਮਨੇਰੇ ਆਈ ਸੀ ਜਿੱਦਣ ਸੈਕਿੰਡ ਈਮੇਲ ਆਈ ਆ। ਅਸੀਂ ਉਹ ਸਪੈਮ ਸੀ, ਸਪੈਮ ਕਰਕੇ ਜਿਹੜਾ ਐਡਰੈਸ ਹੈ ਮੇਰੇ ਆਫਿਸ 'ਚ ਖੁੱਲ੍ਹਦਾ ਡੈਸਕ ਤੇ 10-11 ਵਜੇ ਮੁਲਾਜ਼ਮ ਆਉਂਦੇ, ਉਹਨਾਂ ਵੀ ਧਿਆਨ ਨਹੀਂ ਦਿੱਤਾ। ਔਰ ਉਹ ਜਿਵੇਂ ਉਹਨਾਂ ਚੰਦਰਚੂੜ ਸਿੰਘ ਬਣਾਏ ਨਾ, ਉਹਨਾਂ ਕਿਹਾ ਕਿਸੇ ਉਹਦੀ ਹੋਣੀ ਹੈ ਕਿਸੇ ਆਪਣਾ ਸੌਰੀ ਜਿਹੜਾ ਚੀਫ ਆਪਣਾ ਜਸਟਿਸ ਸੀ, ਤੇ ਇਸ ਕਰਕੇ ਉਹਦਾ ਧਿਆਨ ਨਹੀਂ ਦਿੱਤਾ ਗਿਆ। ਔਰ ਜਦੋਂ ਗੱਲ ਤੇ ਮੁੱਕਦੀ ਹੈ ਵੀ ਜਦੋਂ ਤੁਹਾਡੇ ਮੀਡੀਆ ਰਾਹੀਂ ਧਾਮੀ ਜੀ ਨੇ ਕਿਹਾ, ਮੈਨੂੰ ਵੀ ਪਤਾ ਉਦੋਂ ਲੱਗਾ, ਮੈਂ ਬਾਹਰ ਬੈਠਾ ਸੀ, ਮੈਂ ਕਮਿਸ਼ਨਰ ਸਾਹਿਬ ਨਾਲ ਕਿਹਾ, ਮੈਂ ਕੱਲ੍ਹ ਦਾ ਤੁਹਾਨੂੰ ਪਤਾ, ਤੁਸੀਂ ਕਿਉਂ ਨਹੀਂ ਦੱਸਿਆ ਜੀ ਸਾਨੂੰ? ਤੁਹਾਡਾ ਫਰਜ਼ ਬਣਦਾ ਸਾਡੇ ਨਾਲ ਗੱਲ ਕਰਨੀ। ਜੇ ਮੇਰਾ ਵੀ ਚਲੋ ਨਾ ਹੈ, ਮੈਂ ਤਾਂ ਬਹੁਤ ਤਿਨਕਾ ਹੈ, ਪਰ ਇੱਕ ਵਾਰੀ ਬੰਦੇ ਨਾਲ ਗੱਲ ਤੇ ਕਰਨੀ ਚਾਹੀਦੀ ਨਾ ਕਿ ਆਹ ਚੀਜ਼ ਹੈ। ਔਰ ਕਈ ਵਾਰੀ ਜਿਹੜਾ ਸ਼ਰਾਰਤੀ ਬੰਦਾ ਹੁੰਦਾ, ਜਿਹੜਾ ਅੱਤਵਾਦੀ ਹੁੰਦਾ, ਕਈ ਵਾਰੀ ਸੌਫਟ ਟਾਰਗੇਟ ਯੂਜ਼ ਕਰ ਲੈਂਦਾ। ਉਹ ਕਹਿੰਦਾ ਮੈਂ ਈਮੇਲ ਪਾਈ ਸੀ, ਤੁਸੀਂ ਕੀ ਕਰ ਲਿਆ? ਸੋ ਇਸ ਕਰਕੇ ਸਾਨੂੰ ਬੜਾ ਅਵੇਅਰ ਰਹਿਣ ਦੀ ਲੋੜ ਹੈ। ਔਰ ਜਦੋਂ ਯੁੱਗ ਹੈ, ਜੇ ਸਰਵੇਲੀਅੰਸ ਕੋਈ ਚੀਜ਼ਾਂ ਡਿਵੈਲਪ ਹੋਈਆਂ ਨੇ, ਕਿ ਉਹਦੇ 'ਚ ਕੁਦਰਤ ਦਾ ਯੋਗਦਾਨ ਨਹੀਂ ਹੈਗਾ? ਅੱਜ ਵੱਡੇ ਵੱਡੇ ਸਾਇੰਸਦਾਨ, ਵੱਡੇ ਵੱਡੇ ਜਿਹੜੇ ਇਨਫਰਾ ਡਿਵੈਲਪ ਕਰਦੇ ਨੇ, ਉਹ ਪਰਮਾਤਮਾ ਦੇ ਘਰ 'ਚ ਅਰਦਾਸ ਕਰਦੇ, ਸੱਚੇ ਪਾਤਸ਼ਾਹ ਤੂੰ ਮੈਨੂੰ ਇਸ ਕਾਬਲ ਬਣਾਇਆ। ਤੇ ਜੇ ਉਹਦੀਆਂ ਬਣਾਈਆਂ ਚੀਜ਼ਾਂ ਨੂੰ ਅਸੀਂ ਯੂਜ਼ ਨਹੀਂ ਕਰ ਸਕਦੇ, ਇਹ ਤਾਂ ਗਲਤ ਗੱਲ ਹੈ। ਆਪਾਂ ਨੂੰ ਉਹਦੇ ਵਾਸਤੇ ਜਿਹੜੀ ਡਿਵੈਲਪਮੈਂਟ, ਜਿਹੜੀ ਕਾਇਨਾਤ ਹੋਈ ਆ, ਇੱਕ ਬੰਨੇ ਆਪਾਂ ਪ੍ਰਮਾਤਮਾ ਦਾ ਜਦੋਂ ਸ਼ੁਕਰਾਨਾ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਮੈਂ ਇੱਥੇ ਪਹੁੰਚਿਆ, ਤੇਰਾ ਸ਼ੁਕਰਾਨਾ, ਤੇ ਫਿਰ ਜਿਹੜੀਆਂ ਚੀਜ਼ਾਂ ਡਿਵੈਲਪ ਹੋਈਆਂ ਨੇ ਉਹਨਾਂ ਨੂੰ ਇਹਨਾਂ ਬੰਦਿਆਂ ਨੂੰ ਰੋਕਣ ਵਾਸਤੇ ਇਹ ਕੁਦਰਤ ਨੇ ਕਰਾਈਆਂ, ਕਿਉਂਕਿ ਜਦੋਂ ਬੰਦੇ ਇਹੋ ਜਿਹੇ ਮਾੜੇ ਧਰਤੀ ਤੇ ਪੈਦਾ ਹੁੰਦੇ ਆ, ਪਰਮਾਤਮਾ ਉਹਦਾ ਹੱਲ ਬਰਾਬਰ ਨਾਲ ਨਾਲ ਹੀ ਦਿੰਦਾ ਏ।
ਹੈ ਕਿ ਪਿਛਲੇ ਕਈ ਦਿਨਾਂ ਤੋਂ ਦਰਬਾਰ ਸਾਹਿਬ ਨੂੰ ਬੰਬ ਦੇ ਨਾਲ ਉਡਾਉਣ ਦੀਆਂ ਧਮਕੀਆਂ ਮਿਲ ਰਹੀਆਂ ਨੇ, ਕਈ ਈਮੇਲਾਂ ਆ ਚੁੱਕੀਆਂ ਨੇ। ਐਸਜੀਪੀਸੀ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਵੀ ਜਾਣਕਾਰੀ ਦਿੱਤੀ ਗਈ ਸੀ ਤੇ ਇਸ ਤੋਂ ਇਲਾਵਾ ਸਖਤ ਪ੍ਰਬੰਧ ਕੀਤੇ ਗਏ ਨੇ ਤੇ ਹੁਣ ਇਹ ਵੱਡੀ ਅਪਡੇਟ ਸਾਹਮਣੇ ਆਈ ਕਿ ਪੁਲਿਸ ਦੇ ਵੱਲੋਂ ਇੱਕ ਮੁਲਜ਼ਮ ਵੀ ਗ੍ਰਿਫਤਾਰ ਕੀਤਾ ਗਿਆ।